ਇਹ ਪ੍ਰੋਬਲਮ ਆਉਂਦੀ ਰਹਿੰਦੀ ਹੈ। ਪਹਿਲਾਂ ਕਾਫੀ ਟਰੈਕਟਰਾਂ ਤੇ ਤਵੀਤ ਆਏ ਹੋਏ ਸੀਗੇ, ਤਵੀਤ ਆਏ ਸੀਗੇ ਤੇ ਉਦੋਂ ਕਾਫੀ ਭਰਾਵਾਂ ਨੇ ਕਮੈਂਟ ਕਰੇ ਵੀ ਇਹਨਾਂ ਨੂੰ ਪਾਣੀ 'ਚ ਤੇਰ ਦਿਓ, ਕੋਈ ਕਹਿੰਦਾ ਇਹਨਾਂ ਨੂੰ ਕੋਈ ਦੱਬ ਦਿਓ ਜਾਂ ਕੁਛ ਕਰ ਦਿਓ। ਅਸੀਂ ਤਾਂ ਉਹਨਾਂ ਨੂੰ ਤਵੀਤਾਂ ਨੂੰ ਅੱਗ ਲਾਤੀ ਸੀ ਸਾਰਿਆਂ ਨੂੰ। ਆਹ ਵਿੱਚ ਭਰਾ ਕਹਿੰਦੇ ਸੀ ਕਿ ਪਾਣੀ 'ਚ ਸੁੱਟ ਦਿਓ, ਪਾਣੀ ਵੀ ਦੂਸ਼ਿਤ ਹੋਣ ਵਾਲਾ ਕੰਮ ਹੀ ਆ। ਵਿੱਚ ਭਰਾ ਕਹਿੰਦੇ ਸੀ ਉਹਦੇ ਵਿੱਚ ਸਵਾਹ ਹੀ ਹੁੰਦੀ ਆ ਜਾਂ ਕੋਈ ਕਾਗਜ਼ ਜਿਹੇ ਹੁੰਦੇ ਆ, ਉਹਦੇ ਵਿੱਚ ਹੋਰ ਕੁਛ ਨਹੀਂ ਹੈਗਾ ਸੀਗਾ। ਅਸੀਂ ਤੇ ਇੱਥੇ ਸਾਰਾ ਡਸਟਬਿਨ ਸੁੱਟ ਕੇ ਅੱਗ ਹੀ ਲਾਤੀ। ਅੱਜ ਆਹ ਨਵਾਂ ਕੇਸ ਆਇਆ ਵੀਰੋ ਜੋੜੇ ਵਾਲਾ। ਇਹਦੇ ਕਿਸੇ ਨੂੰ ਕੋਈ ਪਤਾ ਇਹਦੀ ਮਹੱਤਤਾ ਦਾ ਵੀ ਕੋਈ ਕੀ ਇਹਦੀ ਮਹੱਤਤਾ, ਇਹ ਕੀ ਕਾਰਨ ਲੋਕ ਇਹਨੂੰ ਬੰਨ੍ਹਦੇ ਆ? ਇਹ ਤੇਲ ਤੂਲ ਘੱਟ ਖਾਂਦਾ ਜਾਂ ਕੋਈ ਜ਼ੋਰ ਵੱਧ ਲਾਉਂਦਾ ਟਰੈਕਟਰ ਜਾਂ ਕੋਈ ਵਿਕ ਛੇਤੀ ਜਾਂਦਾ ਹੈਗਾ? ਜੇ ਇਹਦੇ ਬਾਰੇ ਕਿਸੇ ਨੂੰ ਜਾਣਕਾਰੀ ਹੋਈ ਤਾਂ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ। ਇਹ ਪਿਆ ਕੱਲਾ ਛਿੱਤਰ ਬੰਨ੍ਹਿਆ ਹੋਇਆ ਇਹਦੇ ਉੱਤੇ, ਆ ਦੇਖੋ ਕੱਲਾ ਛਿੱਤਰ ਆ, ਬਾਸ਼ਲ ਬੂਸ਼ਲ ਪਾ ਕੇ ਵਧੀਆ ਸ਼ੌਂਕ ਨਾਲ। ਹੈ ਖਾਲੀ ਓਏ, ਹੈ ਖਾਲੀ, ਵਿੱਚ ਰੇਤਾ ਹੈਗਾ, ਟੁੱਟਿਆ ਜਿਹਾ ਛਿੱਤਰ ਬੰਨ੍ਹਿਆ ਹੋਇਆ ਹੈਗਾ। ਕੀ ਕਾਰਨ ਹੋ ਸਕਦਾ ਭਰਾਵੋ? ਇਹੋ ਜਿਹੇ ਭਰਾਵਾਂ ਨੂੰ ਜ਼ਰੂਰ ਰਾਏ ਦਿਓ ਵੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਕਿਵੇਂ ਟੁੱਟਿਆ ਛਿੱਤਰ ਬੰਨ੍ਹਤਾ ਕਿਸੇ ਨੇ। ਤਵੀਤ ਅਕਸਰ ਹੀ ਬਹੁਤ ਆਉਂਦੇ ਆ, ਮਤਲਬ ਵੀ ਹਰੇਕ ਟਰੈਕਟਰ ਦੇ ਬੰਨੇ ਆਉਂਦੇ ਆ। ਜੇ ਆਪਾਂ 100 ਟਰੈਕਟਰ ਮਗਰ 90 ਟਰੈਕਟਰਾਂ ਦੇ ਤਵੀਤ ਬੰਨੇ ਆਉਂਦੇ ਆ, ਉਹ ਸਾਰੇ ਇੱਥੇ ਡਸਟਬਿਨ 'ਚ ਪਾ ਕੇ ਸੁੱਟ ਦਿੰਦੇ ਆ। ਅੱਜ ਆ ਨਵਾਂ ਕੇਸ ਆਇਆ ਗਾ ਜੋੜੇ ਵਾਲਾ। ਇਹ ਜੋੜੇ ਦਾ ਇਹਨੂੰ ਵੀ ਦੱਸੋ ਭਰਾਵੋ। ਮੇਰੇ ਹਿਸਾਬ ਨਾਲ ਮੈਂ ਤਾਂ ਡਸਟਬਿਨ 'ਚ ਹੀ ਸੁੱਟਣ ਦੇ ਹੱਕ 'ਚ ਆ। ਵਿੱਚ ਭਰਾ ਪਿਛਲੇ ਪਾਸੋਂ ਦੱਸ ਕੇ ਗਿਆ, ਵਿੱਚ ਕਹਿੰਦਾ ਕੋਈ ਕਹਿੰਦਾ ਕਿਤੇ ਬਾਈ ਚੰਗੇ ਦਰਿਆ ਸੁੱਟ ਆਓ, ਕੋਈ ਕਹਿੰਦਾ ਨਹਿਰ 'ਚ ਸੁੱਟ ਆਓ, ਕੋਈ ਕਹਿੰਦਾ ਕਿੱਥੇ ਸੁੱਟ ਆਓ, ਕੋਈ ਕਹਿੰਦਾ ਅਗਲੇ ਦੀਆਂ ਭਾਵਨਾ ਨੂੰ ਠੇਸ ਨਾ ਪਹੁੰਚਾਓ। ਕਿਸੇ ਦੀ ਭਾਵਨਾ ਨੂੰ ਭਰਾਵੋ ਅਸੀਂ ਤਾਂ ਕੀ ਠੇਸ ਪਹੁੰਚਾਉਣੀ ਆ। ਵੀ ਤੁਸੀਂ ਜੇ ਕਿਸੇ ਭਰਾ ਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਆ ਤਾਂ ਸਾਡੀ ਨੌਲੇਜ 'ਚ ਜ਼ਰੂਰ ਵਾਧਾ ਕਰਿਓ। ਆਹ ਇਹਨੂੰ ਕਿਹੜਾ ਛਿੱਤਰ, ਫਿੱਡਾ ਛਿੱਤਰ ਬੋਲਦੇ ਆ? ਫਿੱਡਾ ਛਿੱਤਰ ਬੋਲਦੇ ਆ ਕਹਿੰਦੇ ਇਹਨੂੰ। ਆਪਾਂ ਤਾਂ ਸਾਡੇ ਆਇਆ ਨਹੀਂ ਪਹਿਲਾਂ ਕਿਸੇ ਟਰੈਕਟਰ ਦੇ ਇਹ। ਇਹ ਥੋੜਾ ਡਾਊਨ ਵਾਲਾ ਜਿਹਾ ਟਰੈਕਟਰ ਕੱਟਿਆ ਹੋਇਆ ਆਪਾਂ, ਇਹਦੇ ਨਾਲ ਆਇਆ ਗਾ ਟਰੈਕਟਰ ਦੇ, ਫਿੱਡੇ ਛਿੱਤਰ ਵਾਲਾ ਟਰੈਕਟਰ ਇਹ। ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਇਹਦੇ ਨਾਲ ਕੋਈ ਤੇਲ ਦਾ ਖਰਚਾ ਜਾਂ ਕੋਈ ਟਰੈਕਟਰ ਵਧੀਆ ਚੱਲਦਾ ਜਾਂ ਕੋਈ ਇਹਦੀ ਮਹੱਤਤਾ ਹੈਗੀ ਆ। ਕੋਈ ਤਵੀਤ ਤਾਂ ਬਾਬੇ ਬੂਰਾਂ ਬਾਬਿਆਂ ਤੋਂ ਬਣਾ ਕੇ ਲਿਆਉਂਦੇ ਆ ਲੋਕ, ਇਹ ਤਾਂ ਆਪ ਹੀ ਘਰੇ ਬੰਨ੍ਹਿਆ ਲੱਗਦਾ ਹੈਗਾ ਕਿ ਕਾਹਦੇ ਵਾਸਤੇ ਆ? ਵੀ ਨਜ਼ਰ ਲੱਗਣ ਨੂੰ ਤਾਂ ਚਲੋ, ਨਜ਼ਰ ਨੂੰ ਤਾਂ ਹੈ ਹੀ ਛੋਟੇ ਜਿਹੇ ਮੁੱਲ ਦਾ ਟਰੈਕਟਰ, ਇਹਦੀ ਕੀ ਨਜ਼ਰ ਲੱਗਣੀ ਆ ਵੀਰੋ? ਵੀ <clears throat> ਵੱਡੇ ਵੱਡਿਆਂ ਨੂੰ, ਮਤਲਬ ਨਰਿੰਦਰ ਮੋਦੀ ਵਰਗਿਆਂ ਨੂੰ, ਅਡਵਾਨੀ ਵਰਗਿਆਂ ਨੂੰ, ਹੋਰ ਵੱਡੀਆਂ ਵੱਡੀਆਂ ਫੈਮਲੀਆਂ, ਉਹਨਾਂ ਨੂੰ ਨਜ਼ਰਾਂ ਤਾਂ ਉਹਨਾਂ ਨੂੰ ਹੀ ਲੱਗਦੀਆਂ। ਤੇ ਆਹ ਮਤਲਬ ਛਿੱਤਰ ਮੇਰੇ ਹਿਸਾਬ ਨਾਲ ਤਾਂ ਨਹੀਂ ਨਜ਼ਰ ਰੋਕ ਸਕਦਾ। ਬਾਕੀ ਤੁਸੀਂ ਜਾਣਕਾਰੀ ਇਹਦੇ ਫਿੱਡੇ ਛਿੱਤਰ ਬਾਰੇ ਜ਼ਰੂਰ ਦਿਓ ਵੀ ਫਿੱਡਾ ਛਿੱਤਰ ਕਿਉਂ ਬੰਨ੍ਹਦੇ ਆ ਟਰੈਕਟਰ ਦੇ। ਅੱਜ ਤੜਕੇ ਤੜਕੇ ਸੁਬਹ ਸੁਬਹ ਹੀ ਤੁਹਾਨੂੰ ਜਾਣਕਾਰੀ ਦਿੱਤੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਛਿੱਤਰ ਇਹੋ ਜਿਹੇ ਕਦੋਂ ਆ ਜਾਂਦੇ ਆ। ਇਹ ਛਿੱਤਰ ਟਰੈਕਟਰਾਂ ਦੇ ਲਾਇਆ ਕਰੀਏ, ਕੀ ਕਰਿਆ ਕਰੀਏ? ਆਹ ਟਰੈਕਟਰਾਂ ਦੇ ਛਿੱਤਰ ਲਾ ਲੈਂਦੇ ਆ। ਦੇਖੋ, ਇਹ ਛਿੱਤਰਾਂ ਨਾਲ ਕੀ ਫਰਕ ਪੈਣਾ ਭਰਾਵੋ? ਮੇਰੇ ਹਿਸਾਬ ਨਾਲ ਤਾਂ ਕੋਈ ਸੋਚ ਤੋਂ ਬਾਹਰ ਆ। ਬਾਕੀ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਆ। ਤੁਸੀਂ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਵੀ ਇਹ ਛਿੱਤਰਾਂ ਦੀ ਕੀ ਮਹੱਤਤਾ ਹੈਗੀ। ਕਿਉਂ ਹਰੇਕ ਟਰੈਕਟਰ ਦੇ ਪਹਿਲਾਂ ਤਵੀਤ ਬਹੁਤ ਗਿਣਤੀ 'ਚ ਆਉਂਦੇ ਆ। ਤਵੀਤ ਅਸੀਂ ਐ ਮੰਨ ਲਓ ਵੀ ਹਰੇਕ ਤੋਂ 5, 4, 10 ਤਵੀਤ ਲਾਹੁੰਦੇ ਆ। ਅੱਜ ਆਹ ਛਿੱਤਰ ਆ ਗਿਆ, ਟੁੱਟਾ ਛਿੱਤਰ ਆ ਗਿਆ। ਇਹਦੇ ਬਾਰੇ ਵੀ ਦਿਓ ਤੁਸੀਂ ਜਾਣਕਾਰੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਵੜੈਚ, ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੋਂ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।